ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਹਲਕੇ ਦੇ ਵਿੱਚ ਆ ਕੇ ਜਨ ਰੈਲੀ ਨੂੰ ਸੰਬੋਧਨ ਕੀਤਾ, ਸਾਡੇ ਦੋ ਪ੍ਰਬੰਧਕੀ ਕੰਪਲੈਕਸ ਅਹਿਮਦਗੜ੍ਹ ਤੇ ਅਮਰਗੜ੍ਹ ਨੂੰ ਜਨਤਾ ਦੇ ਸਪੁਰਦ ਕੀਤਾ। ਅਸੀਂ ਕੋਟ ਕੋਟ ਧੰਨਵਾਦੀ ਹਾਂ। ਦੂਜਾ, ਮੈਂ ਸਾਡੇ ਅਮਰਗੜ੍ਹ ਹਲਕੇ ਦੇ ਸਾਰੇ ਪੰਚ, ਸਰਪੰਚ, ਨੰਬਰਦਾਰ ਤੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਦਰਜਾ ਬਰ ਦਰਜਾ ਤੇ ਸਾਰੇ ਜਿੰਨੇ ਵੀ ਸੱਜਣ ਸਾਡੀ ਜਨ ਸਭਾ ਦੇ ਵਿੱਚ ਆਏ ਨੇ, ਉਹਨਾਂ ਦਾ ਕੋਟ ਕੋਟ ਧੰਨਵਾਦ, ਕਿਉਂਕਿ ਇਹ ਸਮਾਗਮ ਕਿਸੇ ਇੱਕ ਵਿਅਕਤੀ ਦਾ ਨਹੀਂ ਹੁੰਦਾ, ਇਹ ਪੂਰੇ ਹਲਕੇ ਦਾ ਹੁੰਦਾ। ਮੈਂ ਇਸ ਗੱਲੋਂ ਵੀ ਬਹੁਤ ਜ਼ਿਆਦਾ ਮੈਨੂੰ ਤਸੱਲੀ ਹੋਈ ਆ ਵੀ ਸਾਰੇ ਸਰਪੰਚ ਸਾਹਿਬਾਨਾਂ ਨੇ, ਸਾਡੇ ਪਾਰਟੀ ਦੇ ਵਰਕਰਾਂ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਰੈਲੀ ਨੂੰ ਕਾਮਯਾਬ ਕਰਨ ਦਾ ਯਤਨ ਕੀਤਾ। ਇਹ ਇਤਨੀ ਵੱਡੀ ਭਾਰੀ ਗਿਣਤੀ ਵਿੱਚ ਸੰਗਤ ਪਹੁੰਚੀ ਆ, ਜਿਹਦਾ ਮੇਰੇ ਕੋਲੇ ਸ਼ਬਦ ਨਹੀਂ ਵੀ ਮੈਂ ਕਿੰਨਾ ਸ਼ਬਦਾਂ ਦੇ ਨਾਲ ਮੇਰੇ ਸਾਰੇ ਸਤਿਕਾਰਯੋਗ ਵੀਰਾਂ ਦਾ ਧੰਨਵਾਦ ਕਰ ਸਕਾਂ। ਤੇ ਮੈਂ ਪੰਜਾਬ ਗਵਰਨਮੈਂਟ ਦਾ, ਜਿਹੜੀ ਕਿ ਸਾਡੇ ਇਹ ਮੁੱਖ ਮੰਤਰੀ ਜੀ ਅਗਵਾਈ ਕਰ ਰਹੇ, ਅਸੀਂ ਉਸ ਦੇ ਵਿੱਚ ਸਾਰੇ ਯੋਗਦਾਨ ਪਾ ਰਹੇ ਹਾਂ, ਜਿਹੜੇ ਕਿ ਮੇਰੇ ਹਲਕੇ ਦੇ ਵਿੱਚ ਪਹਿਲਾਂ ਹੀ ਅਨੇਕਾਂ ਹੀ ਕੰਮ ਹੋ ਚੁੱਕੇ ਨੇ, ਜਿਹਦੇ ਵਿੱਚ ਬਹੁਤ ਵੱਡਾ ਪ੍ਰੋਜੈਕਟ ਮੇਰਾ ਇਰੀਗੇਸ਼ਨ ਦਾ, ਮੈਨੂੰ ਲੱਗਦਾ ਵੀ ਉਹ ਦੋ ਤਿੰਨ ਸੌ ਕਰੋੜ ਤੋਂ ਵੀ ਉੱਪਰ ਲੰਘ ਜਾਵੇਗਾ, ਉਹਦੇ ਲਈ ਵੀ ਸਾਨੂੰ ਫਖਰ ਆ। ਤੇ ਦੂਜਾ ਅਮਰਗੜ੍ਹ ਬਾਈਪਾਸ ਦਾ ਵੀ ਕੰਮ ਅਹ, ਜੇ ਜਲਦੀ ਹੀ ਜ਼ਮੀਨ ਦੀ ਐਕੁਜੀਸ਼ਨ ਹੋਣੀ ਆਰੰਭ ਹੋ ਜਾਏਗੀ। ਤੀਜਾ, ਮਲੇਰਕੋਟਲੇ ਤੋਂ ਜੋੜੇ ਪੁਲਾਂ ਤੱਕ ਸੜਕ ਦਾ ਕੰਮ ਸਿਰਫ ਐਨਓਸੀ ਰਹਿੰਦੀ ਆ ਦੀ ਫੋਰੈਸਟ ਦੀ, ਉਹ ਵੀ ਕੰਮ ਜਲਦੀ ਸ਼ੁਰੂ ਹੋ ਜਾਏਗਾ। ਜੋੜੇ ਪੁਲਾਂ ਦਾ ਕੰਮ ਵੀ ਜਲਦੀ ਸ਼ੁਰੂ ਹੋ ਜਾਏਗਾ। ਉਸ ਤੋਂ ਇਲਾਵਾ ਹੋਰ ਬਹੁਤ ਅਨੇਕਾਂ ਕੰਮ ਜਿਹੜੇ ਕਿ ਅਸੀਂ ਪਹਿਲਾਂ ਸਾਡੇ ਸੜਕਾਂ ਅਠਾਰਾਂ ਫੁੱਟ ਬਣੀਆਂ ਨੇ, ਤੇ ਉਸ ਤੋਂ ਬਾਅਦ ਮੁੱਖ ਮੰਤਰੀ ਜੀ ਨੇ ਜਿਹੜੇ ਸਾਡਾ ਅਹਿਮਦਗੜ੍ਹ ਸੀਐਚਸੀ ਨੂੰ ਐਸਐਚਸੀ ਬਣਾਉਣ ਦਾ, ਅਮਰਗੜ੍ਹ ਨੂੰ ਸੀਐਚਸੀ ਨੂੰ ਐਸਐਚਸੀ ਬਣਾਉਣ ਦਾ ਵਾਅਦਾ ਕੀਤਾ, ਤੇ ਉਹਨਾਂ ਦਾ ਆਸ਼ੀਰਵਾਦ ਸਦਕਾ ਉਹ ਵੀ ਜਲਦੀ ਇਸ ਦੇ ਉੱਤੇ ਹੀ ਕੰਮ ਸ਼ੁਰੂ ਹੋ ਜਾਊਗਾ ਤੇ ਸਾਡੇ ਲੋਕਾਂ ਨੂੰ ਮੈਡੀਕਲ ਸਹੂਲਤਾਂ ਦੀ ਬਹੁਤ ਜਲਦੀ ਅਮ, ਸਹੂਲਤ ਮਿਲਣ ਜਾਵੇਗੀ, ਜਿਹੜੀ ਕਿ ਵੱਡੀ ਵੱਡੀ ਲੋੜ ਸੀ। ਤੇ ਉਸ ਤੋਂ ਬਿਨਾਂ ਸਾਡੇ ਹਲਕੇ ਦੀਆਂ ਬੜੀਆਂ ਅਨੇਕਾਂ ਹੀ ਜਿਹੜੀਆਂ ਸੜਕਾਂ ਦੀ ਉਹਨਾਂ ਨੇ ਮੰਗ ਪੂਰੀ ਕਰੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅਹ, ਧਲੇਰ ਤੋਂ ਕੰਗਰਾਲ, ਬੌੜਈ ਕਲਾਂ, ਜੰਡਾਲੀ ਕਲਾਂ ਤੋਂ ਜਗੇੜੇ ਦੇ ਪੁਲ ਤੱਕ, ਦੂਜੀ ਹੈਗੀ ਕੰਗਰਾਲ ਤੋਂ ਬੌੜਈ ਖੁਰਦ ਤੋਂ ਰਹੀੜਾ ਤੋਂ ਕੁੱਪ ਤੱਕ, ਤੇ ਨਾਲ ਜਗੇੜੇ ਤੋਂ ਆਪਣੇ ਅਹ, ਰਹੀੜੇ ਤੋਂ ਜੰਡਾਲੀ ਤੱਕ ਅਮ, ਦੀ ਸਾਡਾ ਪੂਰੀ ਕਰਨ ਦਾ ਵਾਅਦਾ ਕੀਤਾ। ਤੇ ਤੀਸਰੀ ਜਿਹੜੀ ਸਾਡੀ ਦੋ ਜ਼ਿਲ੍ਹਿਆਂ ਨੂੰ ਜੋੜਦੀ ਹੈ ਸੜਕ, ਅਹ, ਭੋਗੀਵਾਲ ਤੋਂ ਬਲ ਆਪਣੇ ਬੌੜਈ ਖੁਰਦ, ਬੌੜਈ ਕਲਾਂ, ਚੁਪਕਾ ਤੋਂ ਨਾਰੋਮਾਜਰੇ ਤੋਂ ਹੁੰਦੀ ਹੋਈ ਮਲੌਦ ਤੱਕ ਜਾਵੇਗੀ। ਤੇ ਉਸ ਤੋਂ ਬਾਅਦ ਇੱਕ ਸੜਕ ਸਾਡੀ ਜਿਹੜੀ ਉਹਨਾਂ ਨੇ ਸਾਨੂੰ ਵਾਅਦਾ ਕੀਤਾ, ਉਹ ਅਮਰਗੜ੍ਹ ਸੜਕ ਤੋਂ, ਚੌਂਦਾ ਸੜਕ ਤੋਂ ਸ਼ੁਰੂ ਹੋ ਕੇ ਝੱਲ, ਝੱਲ ਤੋਂ ਇੱਕ ਉਸ ਦੀ ਬ੍ਰਾਂਚ ਸਲਾਰ ਤੱਕ ਆ ਕੇ ਬੜਲੇ ਵਾਲੀ ਸਾਈਡ ਤੋਂ ਸੁਕਰਾ ਤੱਕ ਜਾਏਗੀ, ਮੋਰਾਲੀ ਤੱਕ। ਇੱਕ ਬ੍ਰਾਂਚ ਉਹਦੀ ਜਾਊਗੀ ਨਾਰੇਕੇ ਤੋਂ ਖਾਨਪੁਰ ਰੋਡ ਤੋਂ। ਥੋੜਾ ਜਿਹਾ ਏਰੀਆ ਉਹਦੇ ਨਾਲ ਗਵਾਰੇ ਦਾ, ਉਹ ਵੀ ਉਹਦੇ ਵਿੱਚ ਪਾਈ ਵੀ ਸੀ, ਉਹ ਵੀ ਪਾਸ ਕਰਤੀ ਮੁੱਖ ਮੰਤਰੀ ਜੀ ਨੇ। ਤੇ ਇੱਕ ਅਗਲੀ ਸੜਕ ਜਿਹੜੀ ਸਾਡੀ ਅਹ, ਮੰਨਵੀਂ ਤੋਂ ਚੌਂਦਾ, ਚੌਂਦੇ ਦੀ ਫਿਰਨੀ ਕਵਰ ਕਰਦੀ ਹੋਈ ਰਾਏਪੁਰ, ਅਲੀਪੁਰ, ਮੋਹਾਲੀ ਤੋਂ ਬਾਗੜੀ ਸੜਕ, ਉਹ ਵੀ ਹੋਈ। ਇੱਕ ਸੜਕ ਸਾਡੀ ਬਨਭੌਰੇ ਤੋਂ ਨਿਆਮਤਪੁਰ ਲਾਂਗੜੀਆਂ ਨੂੰ ਹੀ ਪਾਸ ਕਰੀ ਆ। ਤੇ ਇੱਕ ਜਿਹੜੀ ਸਾਡੀ ਕਾਫੀ ਵੱਡੀ ਇੱਕ ਬਾਈਪਾਸ ਹੀ ਬਣ ਜਾਊਗੀ ਨਾਭਾ ਤੇ ਸੰਗ- ਅਹ ਸੰਗਰੂਰ ਲਈ, ਉਹ ਹੈਗੀ ਧੀਰੋ ਮਾਜਰੇ ਤੋਂ ਮੰਨਵੀਂ, ਮੰਨਵੀਂ ਤੋਂ ਬੂਲਾਪੁਰ, ਬੂਲਾਪੁਰ ਤੋਂ ਨਰੀਕੇ, ਨਰੀਕੇ ਤੋਂ ਉੱਪੋਕੀ, ਉੱਪੋਕੀ ਤੋਂ ਮਾਨਕ ਮਾਜਰਾ ਮਨ ਤੇ ਭੈਣੀ ਕਲਾਂ, ਸੰਗਾਲੀ ਜਾ ਕੇ ਸੰਗਰੂਰ ਰੋਡ ਤੇ ਚੜ ਜਾਵੇਗੀ। ਇੱਕ ਅਸੀਂ ਮੰਗ ਮੰ- ਮੰਗੀ ਆ, ਜਿਹੜੀ ਰਾੜਵਾ ਡਰੇਨ ਆ ਉਹਦੇ ਉੱਪਰੋਂ ਤੇ ਲੰਘਦੀ ਹੋਈ ਨਾਭਾ ਰੋਡ ਕ੍ਰਾਸ ਕਰੂ, ਸੰਗਰੂਰ ਕ੍ਰਾਸ ਕਰੂ, ਫਿਰ ਆਦਮਵਾਲ ਰੋਡ ਤੇ ਜਾ ਕੇ ਉਹ ਐਚਡੀ ਦੀ ਕੋਠੀ ਤੱਕ ਜਾਵੇਗੀ। ਤੇ ਉਸ ਤੋਂ ਬਾਅਦ ਇੱਕ ਸੜਕ ਅਸੀਂ ਉਹਦੇ ਨਾਲ ਪਹਿਲਾਂ ਮੰਗੀ ਆ, ਲਸੋਈ ਤੋਂ ਅਹ, ਨਵੀਂ- ਨੀਵੀਂ ਰੱਬੋ ਬਾਬਰਪੁਰ, ਜਿਹੜੀ ਕਿ ਮਲੌਦ ਤੋਂ ਪੈਲ ਸੜਕ ਉਹਦੇ ਨਾਲ ਜਾ ਮਿਲੇਗੀ। ਇੱਕ ਉਸ ਦਾ ਛੋਟਾ ਜਿਹਾ ਟੂਟਾ ਰਹਿੰਦਾ, ਬਾਕੀ ਅਠਾਰਾਂ ਫੁੱਟ ਪਹਿਲਾਂ ਹੀ ਹੋਈ ਵੀ ਆ, ਲਸੋਈ ਤੋਂ ਦਧਾਲ ਤੱਕ। ਤੇ ਉਸ ਤੋਂ ਬਿਨਾਂ ਸਾਡੀ ਅਹ, ਸ਼- ਸ਼ਾਇਦ ਅਹ, ਇੱਕ ਜਿਹੜੀ ਕਿ ਜਾਗੋਵਾਲ ਤੱਕ ਦੂਜੀ ਆਉਣੀ ਹੈ ਨਾਰੀਕੇ ਵਾਲੀ, ਉਹ ਗੱਜਣ ਮਾਰੇ ਤੱਕ ਲਸੋਈ ਰੋਡ ਤੱਕ ਜਾਏਗੀ। ਇੱਕ ਉਹੀ ਸੜਕ ਸਾਡੀ ਮੰਨਵੀਂ ਤੋਂ ਪੁਰਥਲ ਬੜੀ ਰੋਡ ਤੇ ਜਾ ਕੇ ਚੜ ਜਾਣੀ ਹੈ। ਤੇ ਮੈਂ ਇਹਨਾਂ ਸਾਰੀਆਂ ਸੜਕਾਂ ਦਾ ਜਿਹੜਾ ਕਿ ਮੁੱਖ ਮੰਤਰੀ ਜੀ ਨੂੰ ਅਸੀਂ ਅਪੀਲ ਕੀਤੀ ਹੈ, ਉਹਨਾਂ ਨੇ ਸਾਰੀਆਂ ਦੀਆਂ ਸਾਰੀਆਂ ਮੰਗਾਂ ਮੰਗਾਂ ਦੇ ਲਈ ਜੈਸ ਕਰੇ, ਮੈਂ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਡੇ ਇਸ ਪ੍ਰੋਗਰਾਮ ਨੂੰ ਤੇ ਸਾਡੇ ਹਲਕੇ ਦੇ ਲੋਕਾਂ ਦਾ ਬੜਾ ਪਿਆਰ ਮਿਲਿਆ ਤੇ ਬਹੁਤ ਸਾਰੇ ਸਾਡੇ ਅਹ, ਜਿਹੜੇ ਇਸ ਸਮਾਗਮ ਦੇ ਵਿੱਚ ਮਾਵਾਂ, ਭੈਣਾਂ, ਧੀਆਂ ਆਈਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ। ਤੇ ਉਸ ਤੋਂ ਬਿਨਾਂ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ, ਡਿਪਟੀ ਕਮਿਸ਼ਨਰ ਸਾਹਿਬ ਤੇ ਬਾਕੀ ਉਹਨਾਂ ਦੀ ਜਿੰਨੀ ਟੀਮ, ਅਲੱਗ-ਅਲੱਗ ਡਿਪਾਰਟਮੈਂਟ ਸਾਰਿਆਂ ਨੇ, ਦੋ ਸਾਡੇ ਦੋਨੋਂ ਐਸਡੀਐਮ, ਏਡੀ ਸਾਹਿਬ, ਐਸਐਸਪੀ ਸਾਹਿਬ, ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਪ੍ਰੋਗਰਾਮ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਦੇ ਲਈ ਸਾਡਾ ਸਹਿਯੋਗ ਦਿੱਤਾ। ਤੇ ਦੁਬਾਰਾ ਫੇਰ ਮੈਂ ਲਾਸਟ 'ਚ ਸਾਰੀ ਸੰਗਤ ਦਾ ਕੋਟ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।